ਜਿਹੜੇ ਬਿਆਨ ਗਲਤ ਪਾਈ ਸਾਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਖੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਨੇ ਕਿਹਾ ਜੇ ਨਹੀਂ ਪੈਸੇ ਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ ਹੈ 2027 'ਚ ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਬ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਾ ਛੱਡੋ ਤੇ ਅਮਰ ਤੇ ਛੱਡੋ ਕਿ ਆਪਾਂ ਗਲਤ ਰਾਹੇ ਲੂੰਦੀਆਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਸੁਭਾਈ ਖਾਲਸਾ ਨਹੀਂ ਠੀਕ ਹੈ ਬਾਬ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾਂ ਨਾਲ ਥੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬੜਾ ਠੀਕ ਹੈ ਗਲਤ ਭਾਈ ਸਾਹਿਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਖੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਨੇ ਕਿਹਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਬ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਾ ਛੱਡੋ ਤੇ ਅਮਰਤ ਛੱਡੋ ਕੀ ਆਪਾਂ ਗਲਤ ਰਹੇ ਲਉਂਦੀਆਂ ਸਰਕਾਰਾਂ ਦੇ ਸਿੱਧੇ ਰਾਏ ਲਗੋ ਸੁਭਾਈ ਸਰ ਦਾ ਨਹੀਂ ਠੀਕ ਹੈ ਬਾਬ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਤੇ ਸਿੱਖਣਾ ਥੱਕੀ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਮਕੇ ਦੋ ਸ਼ਬਦ ਹੋਰ ਬੜਾ ਠੀਕ ਹੈ ਬਿਆਨ ਗਲਤ ਪਾਈ ਸਾਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਖੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਨੇ ਕਿਹਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰੇ ਗੁਰੂ ਘਰੇ ਕਿਰਪਾ ਬਾਪ 9 ਦੀਆਂ ਨਾਲ ਬੇਨਤੀ ਹੈ ਨਸ਼ਾ ਛੱਡੋ ਤੇ ਅਮਰਤ ਛੱਡੋ ਕਿ ਆਪਾਂ ਗਲਤ ਰਾਹੇ ਲੂੰਦੀਆਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਸੁਭਾਈ ਖਾਲ ਦਾ ਨਹੀਂ ਠੀਕ ਹੈ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾ ਨਾਲ ਥੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬੱਠ ਠੀਕ ਹੈ ਬਿਆਨ ਗਲਤ ਪਾਈ ਸਾਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਨੇ ਕਿਹਾ ਜੀ ਨਹੀਂ ਪੈਸੇ ਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇੜੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਪ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਾ ਛੱਡੋ ਤੇ ਅਮਰਤ ਛੱਡੋ। ਕੀ ਆਪਾਂ ਗਲਤ ਰਾਹੇ ਲੌਂਦੀਆਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ। ਸੁਭਾਈ ਖਾ ਦਾ ਜੇਲ੍ਹ ਚ ਪੜਨਾ ਮਿਲ ਰਹੀ ਆ। ਨਹੀਂ ਠੀਕ ਹੈ ਬਾ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਨੇ। ਅੱਛਾ ਤੇ ਸਿੱਖਣਾ ਥੱਕੀ ਹੁੰਦੇ ਆ। ਅੱਛਾ ਠੀਕ ਕੀ ਕਹਿਣਾ ਚਾਹੋਂਗੇ ਦੋ ਸ਼ਬਦ ਹੋਰ? ਬਸ ਠੀਕ ਹੈ।